ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 8 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕਿਸੇ ਅਖੌਤੀ ਉੱਚੀ ਜਾਤ ਵਾਲੇ ਨੂੰ, ਮੈਂ ਅਖੌਤੀ ਲਫ਼ਜ਼ ਵਰਤ ਰਿਹਾ ਕਿਉਂਕਿ ਇਹਨਾਂ ਦਾ ਬਣਾਇਆ ਹੋਇਆ ਵਿਧਾਨ ਹੈ, ਇਹ ਅਕਾਲ ਪੁਰਖ ਦਾ ਬਣਾਇਆ ਹੋਇਆ ਵਿਧਾਨ ਨਹੀਂ। ਅਕਾਲ ਪੁਰਖ ਦੇ ਦਰ 'ਤੇ ਵਧੇਰੇ ਮਾਣ ਸਤਿਕਾਰ ਮਿਲਦਾ। ਕੱਲ੍ਹ ਬੇਨਤੀ ਕੀਤੀ ਸੀ ਕਿ ਇੱਕ ਇੰਪ੍ਰੈਸ਼ਨ ਦਿੱਤਾ ਗਿਆ, ਇੱਕ ਸਮਾਜ ਦੇ ਵਿੱਚ ਗੱਲ ਫੈਲਾ ਦਿੱਤੀ ਗਈ, ਪ੍ਰਭਾਵ ਬਣਾ ਦਿੱਤਾ ਗਿਆ ਕਿ ਬ੍ਰਾਹਮਣ ਕਿਉਂਕਿ ਦੇਵਤਾ ਹੈ, ਸਭ ਤੋਂ ਉੱਚਾ ਹੈ ਅਤੇ ਇਹਦੀ ਤੇ ਪਰਮਾਤਮਾ ਦੇ ਨਾਲ ਜਿਹੜੀ ਹੈ ਸਿੱਧੀ ਸਾਂਝ ਹੈ। ਕੱਲ੍ਹ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕੀਤੇ ਸਨ। ਇੱਕ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪੂਰਾ ਸ਼ਬਦ ਹੀ ਸਾਂਝਾ ਕੀਤਾ ਸੀ, ਜਿੱਥੇ ਸਿਧਾਂਤਕ ਪੱਖ ਸਤਿਗੁਰੂ ਨੇ ਸਪਸ਼ਟ ਕੀਤਾ। ਗੱਲ ਤੇ ਅੱਜ ਵੀ ਸਿਧਾਂਤਕ ਪੱਖ ਦੀ ਹੋਏਗੀ, ਪਰ ਅੱਜ ਦੇ ਦੋ ਪ੍ਰਮਾਣਾਂ ਦੇ ਵਿੱਚ ਸਤਿਗੁਰੂ ਜੀ ਨੇ ਖਾਸ ਤੌਰ ਤੇ ਨਾਂ ਲੈ ਕੇ ਉਹਨਾਂ ਸ਼ਖਸੀਅਤਾਂ ਦਾ, ਉਹਨਾਂ ਭਗਤ ਸਾਹਿਬਾਨ ਦਾ, ਜਿਹੜੇ ਇਸ ਬ੍ਰਾਹਮਣੀ ਸਮਾਜ ਦੇ ਮੁਤਾਬਕ, ਬ੍ਰਾਹਮਣੀ ਵਿਚਾਰਧਾਰਾ ਦੇ ਮੁਤਾਬਕ ਛੋਟੀਆਂ ਜ਼ਾਤਾਂ ਦੇ ਵਿੱਚੋਂ ਸਨ, ਜਿਨ੍ਹਾਂ ਨੂੰ ਨੀਚ ਜਾਤ ਕਿਹਾ ਗਿਆ, ਉਹਨਾਂ ਨੇ ਕਿਵੇਂ ਉਸ ਅਕਾਲ ਪੁਰਖ ਦੇ ਦਰ 'ਤੇ ਪ੍ਰਵਾਨ ਹੋ ਕੇ ਸੰਸਾਰ ਦੇ ਵਿੱਚ ਵੀ ਮਾਣ ਪਾਇਆ ਤੇ ਅਕਾਲ ਪੁਰਖ ਦੇ ਦਰ 'ਤੇ ਵੀ ਪ੍ਰਵਾਨ ਹੋਏ। ਗੁਰੂ ਘਰ ਦੇ ਵਿੱਚ ਪ੍ਰਵਾਨ ਕੀਤੇ, ਇਸ ਗੱਲ ਦਾ ਆਪਣੇ ਆਪ 'ਚ ਪ੍ਰਮਾਣ ਹੈ ਬੜਾ ਵੱਡਾ ਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਗਈ। ਸਤਿਗੁਰੂ ਨੇ ਆਪਣੇ ਬਰਾਬਰ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ। ਇਹ ਗੱਲ ਨੂੰ ਸਮਝਣ ਵਾਸਤੇ ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਨਾਮਾ ਛੀਬਾ ਕਬੀਰ ਜੁਲਾਹਾ, ਪੂਰੇ ਗੁਰ ਤੇ ਗਤ ਪਾਈ, ਬ੍ਰਹਮ ਕੇ ਬੇਤੇ ਸ਼ਬਦ ਪਛਾਣੈ, ਹਉਮੈ ਜਾਤ ਗਵਾਈ, ਸੁਰ ਨਰ ਤਿਨ ਕੀ ਬਾਣੀ ਗਾਵੈ, ਕੋਈ ਨਾ ਮੇਟੈ ਭਾਈ। ਨਾਮਾ ਭਗਤ ਨਾਮਦੇਵ ਜੀ, ਨਾਲ ਛੀਬਾ ਲਿਖਿਆ ਕਿਉਂਕਿ ਛਪਾਈ ਦਾ ਕੰਮ ਕਰਦੇ ਸਨ, ਛੀਬਾ ਕਿਹਾ ਜਾਂਦਾ ਸੀ। ਔਰ ਜਿੰਨੇ ਕਿਰਤੀ ਸਨ, ਇਹ ਕਵਾਂ ਉਸ ਸਮੇਂ ਦੇ ਇੰਜੀਨੀਅਰ ਸਨ, ਟੈਕਨੀਸ਼ੀਅਨ ਸਨ, ਉਹਨਾਂ ਸਾਰਿਆਂ ਨੂੰ ਇਸ ਸਮਾਜ ਨੇ ਨੀਚ ਗਰਦਾਨ ਦਿੱਤਾ, ਛੋਟਾ ਗਰਦਾਨ ਦਿੱਤਾ। ਨਾਮਾ ਛੀਬਾ ਕਬੀਰ ਜੁਲਾਹਾ, ਭਗਤ ਕਬੀਰ ਸਾਹਿਬ ਜੀ ਜੁਲਾਹੇ ਦਾ ਕੰਮ ਕਰਦੇ ਸਨ, ਕੱਪੜਾ ਬੁਣਨਾ। ਭਗਤ ਕਬੀਰ ਜੀ ਕੱਪੜਾ ਬੁਣਨ ਵਾਲੇ ਤੇ ਨਾਮਦੇਵ ਜੀ ਉਹਦੀ ਛਪਾਈ ਕਰਨ ਵਾਲੇ। ਇੱਥੇ ਗੱਲ ਦੋ ਭਗਤ ਸਾਹਿਬਾਨ ਦੀ ਨਹੀਂ, ਉਹਨਾਂ ਦੇ ਪੂਰੇ ਸਮਾਜ ਦੀ ਹੈ। ਔਰ ਉਹ ਸਮਾਜ ਦੇ ਵਿੱਚੋਂ ਵੀ ਜਿਹੜੇ ਪ੍ਰਵਾਨ ਹੋਏ, ਉਹਨਾਂ ਨੂੰ ਮਾਣ ਮਿਲਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੋਈ ਔਰ ਅੱਜ ਸਾਰਾ ਸੰਸਾਰ ਉਹਨਾਂ ਦੀ ਬਾਣੀ ਗਾਉਂਦਾ ਹੈ। ਕਿਵੇਂ ਹੋਏ? ਪੂਰੇ ਗੁਰ ਤੇ ਗਤ ਪਾਈ, ਪੂਰੇ ਗੁਰੂ ਦੀ ਸਿੱਖਿਆ ਲੈ ਲਈ। ਉਸ ਅਕਾਲ ਪੁਰਖ ਦਾ ਇਲਾਹੀ ਗਿਆਨ ਉਹਨਾਂ ਉੱਤੇ ਆ ਨਾਜ਼ਲ ਹੋਇਆ। ਉਸ ਅਕਾਲ ਪੁਰਖ ਦਾ, ਪੂਰੇ ਗੁਰੂ ਦਾ ਗਿਆਨ ਪ੍ਰਾਪਤ ਕਰ ਲਿਆ। ਬ੍ਰਹਮ ਕੇ ਬੇਤੇ ਸ਼ਬਦ ਪਛਾਣੈ। ਉਸ ਅਕਾਲ ਪੁਰਖ ਦੇ ਲੜ ਲੱਗ ਕੇ ਸ਼ਬਦ ਪਛਾਣੈ, ਇਲਾਹੀ ਗਿਆਨ ਨੂੰ ਪਛਾਣਿਆ, ਉਸ ਅਕਾਲ ਪੁਰਖ ਦੀ ਬਣਾਈ ਹੋਈ ਕੁਦਰਤ ਦੇ ਅਟਲ ਨੇਮਾਂ ਨੂੰ ਪਛਾਣਿਆ। ਤੇ ਜਿਹੜੀ ਇਹ ਇੱਕ ਮੈਂ ਬੇਨਤੀ ਕਰਾਂ, ਇਹ ਜ਼ਾਤ ਪਾਤ ਦਾ ਐਸਾ ਸਿਸਟਮ ਬਣਾਇਆ ਹੈ, ਭਾਵੇਂ ਕੋਈ ਸਮਾਜਿਕ ਤੌਰ ਤੇ ਛੋਟੀ ਜ਼ਾਤ ਦਾ ਹੈ, ਦੂਜੇ ਅੱਗੇ ਜਿਹੜਾ ਹੈ ਉਹ ਨਿਮ ਇਉਂ ਕੇ ਖਲੋਂਦਾ ਹੈ, ਉਹਦੇ ਸਾਰੇ ਹੁਕਮ ਵੀ ਮੰਨਦਾ ਹੈ, ਪਰ ਉਹ ਆਪਣੇ ਆਪ 'ਚ ਇਸੇ ਗੱਲ 'ਚ ਹੀ ਬੜਾ ਮਾਣ ਜਿਹਾ ਕਿ ਮੈਂ ਫਲਾਣੀ ਜ਼ਾਤ ਦਾ। ਅਸੀਂ ਅੱਜ ਵੀ ਦੇਖੀਏ, ਉਹਨੂੰ ਛੱਡਣਾ ਨਹੀਂ ਚਾਹੁੰਦੇ। ਲੇਕਿਨ ਇੱਥੇ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਹਉਮੈ ਵੀ ਗਵਾਤੀ ਤੇ ਜਾਤ ਵੀ ਗਵਾਤੀ, ਹਉਮੈ ਜਾਤ ਗਵਾਈ, ਹਉਮੈ ਜਾਤ ਗਵਾਈ। ਔਰ ਕੀ ਅਵਸਥਾ ਪ੍ਰਾਪਤ ਹੋਈ? ਸੁਰ ਨਰ ਤਿਨ ਕੀ ਬਾਣੀ ਗਾਵੈ। ਅੱਜ ਭਾਵੇਂ ਮਨੁੱਖ ਤੇ ਭਾਵੇਂ ਜਿਨ੍ਹਾਂ ਨੂੰ ਦੇਵਤੇ ਕਹਿੰਦੇ ਨੇ, ਉਹ ਵੀ ਉਹਨਾਂ ਦੀ ਬਾਣੀ ਗਾਉਂਦੇ ਨੇ। ਔਰ ਗੁਰੂ ਗ੍ਰੰਥ ਸਾਹਿਬ 'ਚ ਜਿਸ ਵੇਲੇ ਬਾਣੀ ਦਰਜ ਹੋ ਗਈ ਤੇ ਸਦਾ ਲਈ ਸਥਾਈ ਹੋ ਗਈ, ਰਹਿੰਦੀ ਦੁਨੀਆ ਤੱਕ ਇਹ ਬਾਣੀ ਜਿਹੜੀ ਹੈ ਸਾਰੇ ਗਾਉਂਦੇ ਰਹਿਣਗੇ। ਕੋਈ ਨਾ ਮੇਟੈ ਭਾਈ। ਉਹਨਾਂ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਪੂਰੇ ਗੁਰ ਤੇ ਗਤ ਪਾਈ ਵਾਲਾ, ਜਿਹਦੀ ਵਜ੍ਹਾ ਕਰਕੇ ਉਹ ਹੁਣ ਕਦੀ ਖਤਮ ਨਹੀਂ ਹੋ ਸਕਦਾ। ਜਿੰਨਾ ਚਿਰ ਸੰਸਾਰ ਰਹੇਗਾ, ਉਹਨਾਂ ਦਾ ਮਾਨ ਤਾਨ ਵੀ ਰਹੇਗਾ। ਅੱਜ ਦਾ ਦੂਸਰਾ ਪ੍ਰਮਾਣ ਜੋ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਉੱਥੇ ਚੌਥੇ ਨਾਨਕ ਵੀ ਨਾਂ ਲੈ ਕੇ ਸਾਨੂੰ ਸਮਝਾਉਂਦੇ ਨੇ। ਨਾਮਾ, ਜੈਦੇਉ, ਗੰਭੀਰ, ਤ੍ਰਿਲੋਚਨ, ਔ ਜਾਤ, ਰਵਿਦਾਸ, ਚਮਿਆਰ, ਚਮਈਆ, ਜੋ ਜੋ ਮਿਲੈ ਸਾਧੂ ਜਨ ਸੰਗਤ, ਧੰਨ ਧੰਨਾ ਜੱਟ ਸੈਣ ਮਿਲਿਆ ਹਰ ਦਈਆ।
ਸਾਨੂੰ ਕੋਈ ਐਸੇ ਪ੍ਰਮਾਣ ਨਹੀਂ ਮਿਲਦੇ ਕਿ ਭਗਤ ਜੈਦੇਵ ਜੀ ਜਿਹੜੇ ਨੇ ਉਹ ਬ੍ਰਾਹਮਣੀ ਸਮਾਜ ਮੁਤਾਬਕ ਛੋਟੀ ਜ਼ਾਤ ਦੇ ਸਨ, ਲੇਕਿਨ ਇੱਥੇ ਸਤਿਗੁਰੂ ਨੇ ਉਹਨਾਂ ਦਾ ਨਾਮ ਹੀ ਵਿੱਚ ਵਰਤਿਆ, ਨਾਮਾ ਜੈਦੇਵ ਗੰਭੀਰ ਤਰਲੋਚਨ। ਤਰਲੋਚਨ ਭਗਤ ਸਾਹਿਬ ਦਾ ਸਾਨੂੰ ਪਤਾ ਕਿ ਉਹ ਤਾਂ ਬ੍ਰਾਹਮਣ ਕੁਲ ਦੇ ਵਿੱਚੋਂ ਸਨ। ਜੇ ਬ੍ਰਾਹਮਣੀ ਵਿਵਸਥਾ ਦੀ ਗੱਲ ਕਰੀਏ ਤੇ ਬ੍ਰਾਹਮਣ ਕੁਲ ਚੋਂ ਸਨ। ਇੱਥੇ ਇਸ ਕਰਕੇ ਸਤਿਗੁਰੂ ਜੀ ਨੇ ਸਾਰਿਆਂ ਨੂੰ ਬਰਾਬਰ ਰੱਖਿਆ। ਨਾਮਾ ਦੇ ਨਾਲ ਜੈਦੇਵ ਆਇਆ, ਗੰਭੀਰ ਦੇ ਬਾਅਦ ਤਰਲੋਚਨ ਆਇਆ, ਕਿਉਂਕਿ ਜ਼ਾਤ ਪਾਤ ਦਾ ਸਿਸਟਮ ਖਤਮ ਕਰ ਦਿੱਤਾ। ਇੱਥੇ ਇਹ ਦੱਸਦਾ ਕਿ ਭਾਵੇਂ ਬ੍ਰਾਹਮਣੀ ਸਮਾਜ ਮੁਤਾਬਕ ਉੱਚੀ ਕੁਲ ਦਾ ਸੀ ਤੇ ਭਾਵੇਂ ਬ੍ਰਾਹਮਣੀ ਵਿਚਾਰਧਾਰਾ ਮੁਤਾਬਕ ਉਹਨਾਂ ਮੁਤਾਬਕ ਨੀਚ ਜਾਤ ਸੀ, ਜਿਹੜਾ ਵੀ ਉਸ ਅਕਾਲ ਪੁਰਖ ਦੇ ਲੜ ਲੱਗ ਗਿਆ, ਉਹ ਜਾਤ ਕਿਸੇ ਜਾਤ ਪਾਤ ਦੇ ਬਗੈਰ ਰਵਿਦਾਸ ਚਮਿਆਰ ਚਮਈਆ, ਭਗਤ ਰਵਿਦਾਸ ਜੀ ਚਮਿਆਰ ਕੁਲ ਚੋਂ ਕਹੇ ਜਾਂਦੇ ਸਨ। ਅੱਗੋਂ ਫੈਸਲਾ ਦਿੱਤਾ ਸਤਿਗੁਰੂ ਨੇ, ਜੋ ਜੋ ਮਿਲੇ ਸਾਧੂ ਜਨ ਸੰਗਤ। ਭਾਵੇਂ ਬ੍ਰਾਹਮਣੀ ਸਮਾਜ ਮੁਤਾਬਕ ਉੱਚੀ ਜਾਤ ਦਾ ਸੀ ਤੇ ਭਾਵੇਂ ਛੋਟੀ ਜਾਤ ਦਾ, ਜਿਹੜਾ ਅਕਾਲ ਪੁਰਖ ਦੇ ਲੜ ਲੱਗ ਗਿਆ। ਸਾਧੂ ਲਫ਼ਜ਼ ਜਿਹੜਾ ਬਾਣੀ ਦੇ ਵਿੱਚ ਜਦੋਂ ਇੱਕ ਵਚਨ ਆਉਂਦਾ ਤੇ ਗੁਰੂ ਵਾਸਤੇ ਆਉਂਦਾ, ਜਿਹੜਾ ਗੁਰੂ ਦੇ ਲੜ ਲੱਗ ਗਿਆ ਉਸ ਅਕਾਲ ਪੁਰਖ ਦੀ ਸੰਗਤ ਦੇ ਵਿੱਚ ਆ ਗਿਆ, ਉਹਦੇ ਭਗਤਾਂ ਦੀ ਸੰਗਤ ਵਿੱਚ ਆ ਗਿਆ, ਉਹਦੇ ਪਿਆਰਿਆਂ ਦੀ ਸੰਗਤ ਵਿੱਚ ਆ ਗਿਆ। ਧੰਨ ਧੰਨਾ ਜੱਟ ਸੈਣ ਮਿਲਿਆ ਹਰ ਦਈਆ, ਉਸ ਅਕਾਲ ਪੁਰਖ ਨਾਲ ਮਿਲਾਪ ਹੋ ਗਿਆ। ਭਾਵੇਂ ਭਗਤ ਧੰਨਾ ਜੀ ਜੱਟ ਸਨ ਤੇ ਭਾਵੇਂ ਭਗਤ ਸੈਣ ਜੀ ਨਾਈ ਕੁਲ ਦੇ ਵਿੱਚ ਆਉਂਦੇ ਸਨ, ਉਸ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਸਿਧਾਂਤਕ ਪੱਖ ਨੂੰ ਐ ਪੂਰਨ ਰੂਪ ਦੇ ਵਿੱਚ ਸਪਸ਼ਟ ਕਰਕੇ ਸਾਡੇ ਅੱਗੇ ਪਰੋਸਦੇ ਨੇ। ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਮਨ ਹਰ ਕੀਰਤ ਕਰ ਸਦਹੂੰ ਗਾਵਤ ਸੁਨਤ ਜਪਤ ਉਧਾਰੈ ਵਰਨ ਅਬਰਨਾ ਸਭ ਹੂੰ। ਬਸ ਅਸਲ ਕੰਮ ਹੈ ਕਰਨਾ ਦਾ, ਮਨ ਹਰ ਕੀਰਤ ਕਰ ਸਦਹੂੰ, ਸਦਾ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਰਹੋ, ਉਹਦੀਆਂ ਵਡਿਆਈਆਂ ਕਰਦਾ ਰਹੋ, ਉਹਦੇ ਗੁਣ ਗਾਉਂਦਾ ਰਹੋ। ਇਹ ਮਨ ਸਦਾ ਉਹਦੇ ਚਰਨਾਂ 'ਚ ਲੀਨ ਰਹੋ, ਕਿਉਂਕਿ ਭਾਵੇਂ ਕੋਈ ਬ੍ਰਾਹਮਣੀ ਸਮਾਜ ਮੁਤਾਬਕ ਉੱਚੀ ਜਾਤ ਦਾ ਸੀ ਤੇ ਭਾਵੇਂ ਕੋਈ ਛੋਟੀ ਜਾਤ ਦਾ ਸੀ, ਵਰਨ ਤੇ ਭਾਵੇਂ ਅਬਰਨਾ, ਜਿਨ੍ਹਾਂ ਨੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕੀਤੀ ਉਹਨਾਂ ਦਾ ਜੀਵਨ ਸਫਲ ਹੋ ਗਿਆ। ਗਾਵਤ ਸੁਨਤ ਜਪਤ ਉਧਾਰੈ, ਉਹਨਾਂ ਸਾਰਿਆਂ ਨੂੰ ਉਧਾਰ ਲੈਂਦਾ ਹੈ, ਭਾਵੇਂ ਵਰਨ ਹੈ ਤੇ ਭਾਵੇਂ ਅਬਰਨ ਹੈ, ਸਾਰਿਆਂ ਦਾ ਉਧਾਰ ਹੋ ਜਾਂਦਾ ਹੈ। ਵੱਡਾ ਮਿਹਰਬਾਨ ਹੈ।
ਸੋ ਗੁਰਬਾਣੀ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਕੋਈ ਐਸਾ ਨਹੀਂ ਕਿ ਬ੍ਰਾਹਮਣੀ ਸਮਾਜ ਮੁਤਾਬਕ, ਬ੍ਰਾਹਮਣੀ ਵਿਵਸਥਾ ਮੁਤਾਬਕ ਉੱਚੀ ਕੁਲ ਚੋਂ ਪੈਦਾ ਹੋਇਆ ਤੇ ਅਕਾਲ ਪੁਰਖ ਨੂੰ ਜ਼ਿਆਦਾ ਪਿਆਰਾ ਹੋ ਗਿਆ ਤੇ ਦੂਜੇ ਜਿਹੜੇ ਨੇ ਉਹਦੇ ਦਰ ਤੇ ਪ੍ਰਵਾਨ ਨਹੀਂ ਹੋਏ। ਆਪਾਂ ਇਸ ਵਿਸ਼ੇ ਨੂੰ ਅਜੇ ਹੋਰ ਗਹਿਰਾਈ 'ਚ ਵਿਚਾਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।